ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਦਾਂ ਯਾਰ ਬੱਕਰੀ ਵੇਚ ਬੈਠੇ ਆ ਨਹੀਂ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ।
ਦਾ ਲੋਕ 4-4 ਹਜ਼ਾਰ ਮੰਗਦੇ 35 ਦੇ 5000 ਮੰਗਦੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਮੱਝ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਆਪਣੀ ਚੈੱਕ ਪਾਸ ਇੱਥੋਂ ਕਰਵਾ ਕੇ ਖੜੋ ਤੇ ਥਣ ਹਵਾਨਾ ਇੱਥੋਂ ਵੇਖ ਚੱਕ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ 9914460394।
ਹਾਂਜੀ, ਠੀਕ ਹੈ ਜੀ। ਤੇ ਐਡਰੈਸ ਵੀ ਬੋਲ ਦਿਓ।
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ, ਪਿੰਡ ਚਾਟੀਵਿੰਡ ਪੈਂਦਾ ਵਾ।
ਤੇ ਅੱਜ ਮੱਝ ਲੈਣ ਤੇ ਤੋਕੜ ਗੱਭਣ।
ਹਾਂਜੀ, ਮੱਝ ਜੀ ਅੱਜ ਇਹ 6 ਮਹੀਨਿਆਂ ਦੀ ਹਰਪ੍ਰੀਤ ਜੀ, ਚੈੱਕ ਪਾਸ ਜੀ।
ਅੱਛਾ।
ਤੇ ਦੁੱਧ ਇਹਦੇ ਕੋਲ 5 ਕਿਲੋ ਜੀ, ਜਿਹੜਾ ਇੱਥੇ ਚੋ ਲੈਣਾ ਅਗਲੇ ਨੇ।
ਅੱਛਾ, 6 ਮਹੀਨੇ ਦਾ ਚੈੱਕ ਪਾਸ ਹੈ।
ਹਾਂਜੀ, ਚੈੱਕ ਪਾਸ ਵੀ ਜੀ।
ਸੱਜਣ ਨੇ ਕਿੰਨਾ ਕੱਢਿਆ ਦੁੱਧ?
ਸੱਜਣ ਹਰਪ੍ਰੀਤ ਜੀ, ਬਹਿ ਕੇ ਵਿਖਾ ਦਿਓ ਮਾੜੀ ਜੀ।
ਹਾਂਜੀ,
ਮਿਲਕ ਵੈਨ ਕਿੱਡੀ ਕਿੱਡੀ ਲੱਗੀ ਹੈ, ਡੇਅਰੀ 'ਚ ਮੈਂ ਲਈ ਹੈ, ਦੁੱਧ 15-16 ਕਿਲੋ ਭਰਦੀ ਹੈ ਮੈਂ।
ਡੇਅਰੀ ਦੀ ਮੱਝ ਆ, ਆਪਾਂ ਦੇਖ ਸਕਦੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ, ਹਾਂ, ਉਤੋਂ ਵਜਨ ਲੋਡ ਵੇਖੋ ਕਿੱਡੀ, ਕੋਈ ਨਿੱਕੀ ਮੈਂ ਨਹੀਂ ਗੀ।
ਠੀਕ ਆ।
ਹਟ ਹਟ।
ਬਾਕੀ ਉਸ ਤਰ੍ਹਾਂ ਪਿੱਠ ਪੁੜੇ ਦੀ ਚੰਗੀ ਆ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਦਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ ਫਿਰ ਤੋਰ ਦਈਏ ਇੱਕ ਵਾਰੀ। ਬਾਕੀ ਆ ਵੀ ਸਿੰਘ ਇਹਨੇ ਥੋੜਾ ਤਾਂ ਨੂੰ ਕਰਕੇ ਮੋੜਿਆ ਵਾ।
ਉੱਚਾ ਕੁੰਡਾ ਦਾ ਸਿੰਘ ਫੱਬਦਾ ਹਰਪ੍ਰੀਤ ਜੀ, ਵੀਡੀਓ 'ਚ ਭਾਵੇਂ ਵੱਡਾ ਲੱਗਦਾ ਹੋਵੇ।
ਬਾਕੀ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਸੂਣ ਤੱਕ ਸਰੀਰ ਪੂਰਾ ਇਹਨੇ ਭਰ ਜਾਣਾ ਵਾ।
ਉੱਤੋਂ ਚੌੜੀ ਬੜੀ, ਜਗਾਠਾ ਚ ਪੁੱਠਾ ਬੜਾ ਵੱਡਾ, ਕੋਈ ਨਿੱਕੀ ਮੈਂ ਥੋੜਾ ਵਾ। 2.5-3 ਗਿੱਠਾ ਮੈਂ ਚੌੜੀ ਵੇਖੋ।
ਠੀਕ ਹੈ ਜੀ। ਅੱਜ ਲੈ ਆਓ ਜੀ, ਲੈ ਜਾਓ।
ਵਜਨ ਲੋਡ ਹੀ ਬੜਾ ਹਰਪ੍ਰੀਤ ਮੈਂ ਦਾ
ਬਾਕੀ ਉਸ ਤਰ੍ਹਾਂ ਇਹ ਵੀ ਕੱਦ ਵਜਨ ਚੰਗਾ ਆ, ਚਲੋ
ਬੜਾ ਬੜਾ।
ਭਾਰੇ ਪੱਲੇ ਦੀ ਆ ਮੱਝ, ਡੇਅਰੀ ਦੀ ਮੱਝ ਆ। ਹਾਂ, ਦੇਖ ਸਕਦੇ ਹਵਾਨੇ ਦਾ ਲਾਗੇ ਤੋਂ। ਇਹ ਆ ਵੀ ਚਲੋ ਹੁਣ ਕਿਸੇ ਵੀਰ ਦਾ ਚਾਹ ਪਾਣੀ ਦਾ ਵੀ ਇਹਨੇ ਸਾਰੀ ਜਾਣਾ ਵਾ ਤੇ ਗਾਂ ਸਿਆਲਾਂ 'ਚ ਫੇਰ ਇਹਨੇ ਸੱਜਰ ਹੋ ਜਾਣਾ ਆ।
ਹਾਂਜੀ ਹਾਂਜੀ ਹਰਪ੍ਰੀਤ ਜੀ,
ਤੇ ਮਿਲਦੀ ਮੁਲਦੀ ਕਿੱਦਾਂ ਜੀ?
ਮਿਲਦੀ ਤਾਂ ਹਰਪ੍ਰੀਤ ਜੀ ਉੱਥੇ ਤੇ ਪਹਾੜੇ ਤੇ ਚੋ ਕੇ ਲੈਂਦੀ, ਤੇ ਸਵੇਰੇ ਚੋਈ, ਸ਼ਾਮੀ।
ਅੱਛਾ
ਹੁਣ ਸ਼ਾਮਾਂ ਨੂੰ ਵੇਖੋ ਕੀ ਕਰਦੀ।
ਅੱਛਾ,
ਨਵੇਂ ਥਾਂ ਕੇ ਡੰਗਰ ਕਰਦਾ ਵੀ ਹੁੰਦਾ, ਕਿਸੇ ਵੇਲੇ ਡੰਗਰ ਨਹੀਂ ਵੀ ਕਰਦਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਇਹਦਾ ਕਿਸੇ ਨੇ ਸਿੰਗ ਨਿੱਕਾ ਕਰਾਉਣਾ ਹੋਗਾ, ਹੋ ਵੀ ਜਾਣਾ ਹਨਾ, ਹਨਾ ਉਹ ਵੀ ਹੋ ਜਾਣਾ ਆ।
ਹੋ ਜਾਣਾ ਹਰਪ੍ਰੀਤ ਜੀ, ਹੋ ਜਾਣਾ, ਹੋ ਜਾਣਾ।
ਤੇ ਬਾਕੀ ਖੜੇ ਕੋਈ ਸਾਂਭ ਲਾ ਤੇ ਪੂਰਾ ਸਰੀਰ ਭਰ ਗਈ ਤੇ ਮੱਝ ਫੱਬ ਜਾਣੀ ਪੂਰੀ।
ਸਾਂਭ ਵਾਲਾ ਵੀਰ ਜੀ, ਮਾੜਾ ਮਾੜਾ ਚੁੱਕ ਕੇ ਕੈਮਰਾ ਉੱਤੋਂ ਚੌੜੀ ਚਾੜੀ ਮੈਂ ਵਿਖਾ ਦਿਓ ਇੱਕ ਵਾਰੀ।
ਆਹ ਦੇਖ ਸਕਦੇ ਜੀ ਇੱਕ ਵਾਰੀ।
ਹਾਂਜੀ ਹਾਂਜੀ,
ਪਿੱਠ ਪੁੜੇ ਤੋਂ ਚੰਗੀ ਹੈ, ਚੜਾਈ ਜਿਹਾ ਮੱਝ ਇਸ ਤਰ੍ਹਾਂ। ਕਿੰਨਾ ਕੁ ਫਿਰ ਰੱਖੀ ਇਹਦਾ ਮੁੱਲ ਆਪਾਂ?
ਇਹਦਾ ਮੁੱਲ 70,000 ਰੁਪਈਆ ਜੀ।
ਅੱਛਾ, ਵੇਚਣੀ ਕਿੰਨੇ ਦੀ ਆ?
ਦੋ ਛੱਡ ਦਈਏ,
ਪੰਜ ਤੇ ਛੱਡੀਏ,
65 ਦੀ ਦੇ ਦਾਂ।
ਕਰਨਾ ਹੋਰ ਮਾਨਤਾਨ?
ਉਹ 'ਚੋਂ ਇੱਕੋ ਹਜ਼ਾਰ ਕਰਾਂਗੇ, 64 ਦੀ ਦੇ ਦਾਂ।
ਅੱਛਾ, 64,000 ਦੀ ਦੇ ਦੋਗੇ।
ਹਾਂਜੀ, ਚੰਗੀ ਆ ਮੈਂ, ਵਜਨ ਲੋਡ ਬੜਾ ਹਰਪ੍ਰੀਤ ਜੀ।
ਚਲੋ ਬਾਕੀ ਕੋ ਫੋਨ ਲਾਵੇ,
ਕੋਈ ਗੱਲ ਨਹੀਂ, ਭੈਣ ਭਰਾ ਫੋਨ ਲਾਵੇ, ਕੋਈ ਨਹੀਂ ਹਰਪ੍ਰੀਤ ਜੀ, ਦੇ ਦਾਂਗੇ। ਮੈਂ ਚੰਗੀ ਕਰ ਦਾਂਗੇ ਜੀ।
ਖੁੱਲਾ ਕਰ ਦੋਗੇ ਮਾਨਤਾਨ, ਖਾਲੀ ਨਹੀਂ ਮੋੜਨਾ ਕਿਸੇ ਨੂੰ ਕਿ।
ਨਹੀਂ ਜੀ ਨਹੀਂ, ਮੈਂ ਤਾਂ ਨਾਰਾਜ਼ ਹੋ ਕੇ ਨਹੀਂ ਜਾਂਦਾ ਕੋਈ ਜਿੱਡੀ ਮੈਂ ਵਜਨ ਲੋਡ ਵਾਲੀ।
ਠੀਕ ਹੈ ਜੀ। ਅੱਛਾ, ਤੇ ਬਾਕੀ ਇਹ ਕਿ ਚੈੱਕ ਪਾਸ
ਚੈੱਕ ਪਾਸ ਕਰਾ ਕੇ ਦਾਂਗੇ ਹਰਪ੍ਰੀਤ ਜੀ, ਕਿਸੇ ਨੇ ਜਾ ਕੇ ਉਹ ਕਰਾਉਣੀ ਹੋਊ ਤੇ ਆਪਣੀ ਗਰੰਟੀ ਹੋਵੇ, ਘਰੇ ਜਾ ਕੇ 2 ਦਿਨ ਬਾਅਦ ਕਰਾਉਣੀ ਹੋਵੇ, ਭਾਵੇਂ ਜਾਂਦਿਆਂ ਕਰਾ ਲਿਆ, ਜੋ ਆਪਾਂ ਕਰਾ ਕੇ ਲਿਆਂਦੀ ਆਪਣੀ ਤੇ ਗਰੰਟੀ ਹੈ ਜੀ।
ਵੈਸੇ ਤਾਂ ਜਾਂਦਿਆਂ ਕਰਾ ਲਏ ਤੇ ਜ਼ਿਆਦਾ ਵਾਧਾ ਵਾ, ਤੁਹਾਡੇ ਹੁੰਦਿਆਂ ਹੀ ਉੱਥੇ ਮਤਲਬ ਕਰਾ ਲਏ, ਤੇ ਬਾਕੀ ਜਾਣੀ ਤੇ ਇੱਥੋਂ ਚੈੱਕ ਕਰਵਾ ਕੇ ਖੜੇ ਹਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ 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 ਹਾਂਜੀ।
ਤੇ ਬਾਕੀ ਚਲੋ ਆਪਣੀ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।